ਹੁਣ ਸਮਾਰਟ ਸ਼ੋਪੀ ਨੇ ਕਰ ਦਿੱਤੀ ਸਨਫੀਲਡ ਸਕੂਲ ਦੀ uniform ਸ਼ੁਰੂ। ਵੀਡੀਓ ਕਰ ਦਿਓ ਸ਼ੇਅਰ ਤਾਂ ਕਿ ਲੋਕਾਂ ਦਾ ਹੋਵੇ ਫਾਇਦਾ।
ਅਤੇ ਹੁਣ ਇਹ ਸਕਰਟ ਹੈ ਜਿਹੜੀ ਬਾਜ਼ਾਰ ਦੇ ਵਿੱਚ ਸਾਢੇ ਤਿੰਨ ਸੌ ਮਿਲਦੀ ਹੈ, ਅਸੀਂ ਉਹ ਸਕਰਟ ਤੁਹਾਨੂੰ ਦੋ ਸੌ ਤੀਹ ਰੁਪਏ ਤੋਂ ਸ਼ੁਰੂ ਕਰਕੇ ਦੇਵਾਂਗੇ। ਇਹ ਜਿਹੜੀ ਸਕਰਟ ਬਾਜ਼ਾਰ ਦੇ ਵਿੱਚ ਸਾਢੇ ਛੇ ਸੌ ਦੀ ਮਿਲਦੀ ਹੈ, ਉਹ ਤੁਹਾਡੇ ਕੋਲ ਉਹ ਸਕਰਟ ਚਾਰ ਸੌ ਰੁਪਏ ਦੀ ਮਿਲੇਗੀ। ਨਿੱਕਰ ਬਾਜ਼ਾਰ ਦੇ ਵਿੱਚ ਚਾਰ ਸੌ ਰੁਪਏ ਤੋਂ ਸਟਾਰਟ ਮਿਲਦੀ ਹੈ ਗਿਆਰਾਂ ਨੰਬਰ ਸਾਈਜ਼, ਤੇ ਅਸੀਂ ਗਿਆਰਾਂ ਨੰਬਰ ਜਿਹੜੀ ਨਿੱਕਰ ਹੈ ਉਹ ਢਾਈ ਸੌ ਰੁਪਏ ਦੀ ਦੇਵਾਂਗੇ। ਅਤੇ ਤਾਂ ਸਨਫੀਲਡ ਦੀ ਸ਼ਰਟ ਜਿਹੜੀ ਬਾਜ਼ਾਰ ਦੇ ਵਿੱਚ ਸਾਢੇ ਤਿੰਨ ਸੌ ਰੁਪਏ ਦੀ ਬਾਈ ਨੰਬਰ ਇਹ ਸ਼ਰਟ ਮਿਲਦੀ ਹੈ, ਤੇ ਸਾਢੇ ਤਿੰਨ ਸੌ ਦੇ ਕਰੀਬ ਤੋਂ ਹੀ ਲੋਕ ਇਹ ਸ਼ਰਟ ਦਿੰਦੇ ਆ। ਅਸੀਂ ਇਹ ਸ਼ਰਟ ਤੁਹਾਨੂੰ ਬਾਈ ਨੰਬਰ ਢਾਈ ਸੌ ਰੁਪਏ ਤੋਂ ਵੀ ਘੱਟ ਰੇਟ 'ਚ ਦੇਵਾਂਗੇ। ਮਤਲਬ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੇਰੀ ਸਕੂਲ uniform ਦੀ ਸ਼ੋਪ ਹੈ ਅਤੇ ਅਸੀਂ ਕਾਫੀ ਸਸਤੇ ਰੇਟਾਂ ਤੇ uniform ਵੇਚਦੇ ਹਾਂ, ਅਤੇ ਇਹ ਵੀਡੀਓ ਹਰ ਇੱਕ ਮਾਪਿਆਂ ਦੇ ਫੋਨ ਦੇ ਵਿੱਚ ਪਹੁੰਚਾਣੀ ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਕਿਉਂਕਿ ਅਸੀਂ ਹੁਣ ਕੁਰਾਲੀ ਦੇ ਸਨਫੀਲਡ ਸਕੂਲ ਦੀ uniform ਸ਼ੁਰੂ ਕਰ ਦਿੱਤੀ ਹੈ ਅਤੇ ਸਨਫੀਲਡ ਸਕੂਲ ਦੀ uniform ਅਸੀਂ ਹੁਣ ਕਾਫੀ ਸਸਤੇ ਰੇਟਾਂ ਤੇ ਵੇਚਾਂਗੇ। ਤੁਹਾਨੂੰ ਕੁਝ ਚੀਜ਼ਾਂ ਵਿਖਾ ਰਹੇ ਹਾਂ। ਇਹ ਸਕਰਟ ਹੈ ਸਨਫੀਲਡ ਸਕੂਲ ਦੀ, ਤੇ ਜਿਹੜੀ ਕਿ ਬਾਜ਼ਾਰ ਦੇ ਵਿੱਚ ਸਾਢੇ ਤਿੰਨ ਸੌ ਤੋਂ ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ ਤੱਕ ਵਿਕਦੀ ਹੈ। ਅਤੇ ਹੁਣ ਇਹ ਸਕਰਟ ਹੈ ਜਿਹੜੀ ਬਾਜ਼ਾਰ ਦੇ ਵਿੱਚ ਸਾਢੇ ਤਿੰਨ ਸੌ ਮਿਲਦੀ ਹੈ, ਅਸੀਂ ਉਹ ਸਕਰਟ ਤੁਹਾਨੂੰ ਦੋ ਸੌ ਤੀਹ ਰੁਪਏ ਤੋਂ ਸ਼ੁਰੂ ਕਰਕੇ ਦੇਵਾਂਗੇ। ਇਹ ਸਕਰਟ ਦੋ ਸੌ ਤੀਹ ਰੁਪਏ ਤੋਂ ਸ਼ੁਰੂ ਕਰਕੇ ਦੇਵਾਂਗੇ। ਅਤੇ ਜਿਹੜੀ ਸਕਰਟ ਬਾਜ਼ਾਰ ਦੇ ਵਿੱਚ ਸਾਢੇ ਛੇ ਸੌ ਦੀ ਮਿਲਦੀ ਹੈ, ਉਹ ਤੁਹਾਡੇ ਕੋਲ ਉਹ ਸਕਰਟ ਚਾਰ ਸੌ ਰੁਪਏ ਦੀ ਮਿਲੇਗੀ। ਇਸ ਤੋਂ ਇਲਾਵਾ ਇਹ ਸਕੂਲ ਦੀਆਂ ਜਰਾਬਾਂ ਸਾਡੇ ਬਾਜ਼ਾਰ ਦੇ ਵਿੱਚ ਮਿਲਦੀਆਂ ਇਹ ਪਚਵੰਜਾ ਸੱਠ ਰੁਪਏ ਦੀ, ਤੇ ਸਾਡੇ ਕੋਲ ਇਹ ਚਾਲੀ ਰੁਪਏ ਦੀ ਅਸੀਂ ਜਰਾਬ ਦੇਵਾਂਗੇ। ਇਸ ਤੋਂ ਇਲਾਵਾ ਇਸ ਸਕੂਲ ਦੀ ਨਿੱਕਰ ਹੈ ਜੋ ਕਿ ਬਾਜ਼ਾਰ ਦੇ ਵਿੱਚ ਚਾਰ ਸੌ ਰੁਪਏ ਤੋਂ ਸ਼ੁਰੂ ਮਿਲਦੀ ਹੈ। ਇਹ ਨਿੱਕਰ ਬਾਜ਼ਾਰ ਦੇ ਵਿੱਚ ਚਾਰ ਸੌ ਰੁਪਏ ਤੋਂ ਸਟਾਰਟ ਮਿਲਦੀ ਹੈ ਗਿਆਰਾਂ ਨੰਬਰ ਸਾਈਜ਼, ਤੇ ਅਸੀਂ ਗਿਆਰਾਂ ਨੰਬਰ ਜਿਹੜੀ ਨਿੱਕਰ ਹੈ ਉਹ ਢਾਈ ਸੌ ਰੁਪਏ ਦੀ ਦੇਵਾਂਗੇ ਅਤੇ ਤੁਹਾਡਾ ਫਾਇਦਾ ਕਰਾਂਗੇ। ਇਸ ਤੋਂ ਇਲਾਵਾ ਇਹ ਸਕੂਲ ਦੀ ਜਿਹੜੀ ਪੈਂਟ ਹੈ ਬਾਜ਼ਾਰ ਦੇ ਵਿੱਚ ਕਾਫੀ ਮਹਿੰਗੀ ਮਿਲਦੀ ਹੈ, ਅਤੇ ਇਹ ਪੈਂਟ ਵੀ ਅਸੀਂ ਕਾਫੀ ਸਸਤੇ ਰੇਟਾਂ ਤੇ ਤੁਹਾਨੂੰ ਬਾਜ਼ਾਰ ਨਾਲੋਂ ਤੇ ਵਧੀਆ ਕੱਪੜੇ ਵਿੱਚ ਦੇਵਾਂਗੇ। ਇਸ ਤੋਂ ਇਲਾਵਾ ਸ਼ਰਟ ਦੀ ਗੱਲ ਕਰੀਏ ਤਾਂ ਸਨਫੀਲਡ ਦੀ ਸ਼ਰਟ ਜਿਹੜੀ ਬਾਜ਼ਾਰ ਦੇ ਵਿੱਚ ਸਾਢੇ ਤਿੰਨ ਸੌ ਰੁਪਏ ਦੀ ਬਾਈ ਨੰਬਰ ਇਹ ਸ਼ਰਟ ਮਿਲਦੀ ਹੈ, ਤੇ ਸਾਢੇ ਤਿੰਨ ਸੌ ਦੇ ਕਰੀਬ ਤੋਂ ਹੀ ਲੋਕ ਇਹ ਸ਼ਰਟ ਦਿੰਦੇ ਆ। ਅਸੀਂ ਇਹ ਸ਼ਰਟ ਤੁਹਾਨੂੰ ਬਾਈ ਨੰਬਰ ਢਾਈ ਸੌ ਰੁਪਏ ਤੋਂ ਵੀ ਘੱਟ ਰੇਟ 'ਚ ਦੇਵਾਂਗੇ। ਮਤਲਬ ਅੰਦਾਜ਼ਾ ਦੋ ਸੌ ਤੀਹ ਰੁਪਏ ਦੀ ਸਾਡੇ ਕੋਲ ਇਹ ਟੀ ਸ਼ਰਟ ਤੁਹਾਨੂੰ ਸ਼ਰਟ ਮਿਲੇਗੀ। ਤਕਰੀਬਨ ਇੱਕ ਸੌ ਵੀਹ ਰੁਪਏ ਦਾ ਹਰ ਇੱਕ ਸਾਈਜ਼ ਦੇ ਵਿੱਚ ਤੁਹਾਡਾ ਫਾਇਦਾ ਹੋਵੇਗਾ। ਅਤੇ ਅਪੀਲ ਇਹੀ ਹੈ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਅਤੇ ਉਹਨਾਂ ਮਾਪਿਆਂ ਦੇ ਫੋਨ ਦੇ ਵਿੱਚ ਭੇਜਿਆ ਜਾਵੇ ਜੋ ਜਿਨ੍ਹਾਂ ਦੇ ਬੱਚੇ ਸਨਫੀਲਡ ਸਕੂਲ ਦੇ ਵਿੱਚ ਪੜ੍ਹਦੇ ਹਨ। ਅਤੇ ਇਸ ਤੋਂ ਇਲਾਵਾ ਵੀ ਅਸੀਂ ਹੋਰ ਵੀ ਕਈ ਸਕੂਲਾਂ ਦੀਆਂ ਵਰਦੀਆਂ ਸ਼ੁਰੂ ਕੀਤੀਆਂ ਹਨ, ਜਿਨ੍ਹਾਂ ਵਿੱਚ ਗੁਰੂ ਨਾਨਕ ਦੇਵ ਅਤੇ ਹੋਰ ਵੀ ਕਾਫੀ ਇਲਾਕੇ ਦੇ ਲక్ష్ਮੀ ਤਾਰਾ ਸਕੂਲ ਤੇ ਬਰੁਕਫੀਲਡ ਸਕੂਲ, ਤੇ ਇਹਨਾਂ ਸਕੂਲਾਂ ਦੀ ਜ਼ਿਆਦਾਤਰ ਜਿੰਨੇ ਵੀ ਕੁਰਾਲੀ ਦੇ ਵਿੱਚ ਸਕੂਲ ਹੈ, ਅਸੀਂ ਉਹ ਸਾਰੇ ਸਕੂਲਾਂ ਦੀਆਂ ਵਰਦੀਆਂ ਸ਼ੁਰੂ ਕਰ ਲਿੱਤੀਆਂ। ਸਿਰਫ ਇੱਕ ਸਕੂਲ ਰਹਿ ਚੁੱਕਿਆ, ਵੰਡਰ ਸਕੂਲ, ਤੇ ਇਸ ਸਰਦੀ ਦੇ ਵਿੱਚ ਅਸੀਂ ਵੰਡਰ ਸਕੂਲ ਦੀ ਵੀ ਵਰਦੀ ਸ਼ੁਰੂ ਕਰਾਂਗੇ। ਤੇ ਫਿਲਹਾਲ ਅਸੀਂ ਕੁਰਾਲੀ ਦੇ ਸਾਰੇ ਸਕੂਲਾਂ ਦੀਆਂ ਵਰਦੀਆਂ ਹੋਲਸੇਲ ਦੇ ਰੇਟ ਵਿੱਚ ਵੇਚਦੇ ਹਨ ਤੇ ਸਨਫੀਲਡ ਸਕੂਲ ਦੀ ਵਰਦੀ ਅਸੀਂ ਸ਼ੁਰੂ ਕਰ ਦਿੱਤੀ ਹੈ। ਤੇ ਅੱਜ ਹੀ ਦੁਕਾਨ ਤੇ ਪਹੁੰਚੋ। ਪਤਾ ਸਮਾਰਟ ਸ਼ੋਪੀ, ਨੇੜੇ ਸਿਟੀ ਪੁਲਿਸ ਥਾਣਾ, ਸ਼ੋਪ ਨੰਬਰ ਸਤਾਈ, ਕੁਰਾਲੀ। ਜਰੂਰ ਪੁੱਜੋ ਜੀ ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰੋ ਜੀ।